ਕਿ ਪੰਦਰਾਂ ਦਿਨ, ਦਸ ਦਿਨ, ਕਿਸੇ ਨੂੰ ਪੰਜ ਦਿਨ ਕਣਕ ਪਈ ਨੂੰ ਹੋ ਗਏ ਆ। ਕਣਕ ਅਸੀਂ ਵੇਖੀ ਆ, ਸੁੱਕੀ ਆ, ਔਰ ਇੰਸਪੈਕਟਰ ਕਹਿੰਦਾ ਕਣਕ ਸੁੱਕੀ ਆ ਪਰ ਮੈਂ ਭਰਨੀ ਨਹੀਂ। ਭਗਵੰਤ ਮਾਨ ਸਰਕਾਰ ਨੇ ਇੱਕਦਮ ਮੰਡੀਆਂ ਬੰਦ ਕਰਨ ਦਾ ਐਲਾਨ ਕਰਕੇ ਸੈਲੋ ਪਲਾਂਟਾਂ ਵਾਲਿਆਂ ਨੂੰ ਮਨਜ਼ੂਰੀ ਦੇ ਦਿੱਤੀ ਸੀ, ਪਰ ਜਦੋਂ ਕਿਸਾਨਾਂ ਨੇ ਰੌਲਾ ਪਾਇਆ, ਲੋਕਾਂ ਨੇ ਰੌਲਾ ਪਾਇਆ ਤੇ ਉਦੋਂ ਬਾਅਦ ਯੂ ਟਰਨ ਲੈ ਲਈ, ਯੂ ਟਰਨ ਲੈ ਲਈ, ਸਾਡੇ ਅੱਖੀਂ ਘੱਟਾ ਪਾਤਾ, ਸਾਨੂੰ ਜ਼ਾਹਰ ਕਰਤਾ ਕਿ ਮੈਂ ਕਣਕ ਖਰੀਦੂੰਗਾ, ਪਰ ਕਣਕ ਮੰਡੀਆਂ ਦੇ ਵਿੱਚ ਪਈ ਆ ਔਰ ਰੁੜ ਰਹੀ ਆ, ਕਿਸਾਨ ਮੱਛਰ 'ਚ ਮਰ ਰਹੇ ਆ। ਪਰ ਸਾਡੇ ਆ ਕੇ ਦੁੱਖ ਵੇਖ, ਜੇ ਤੂੰ ਕਿਸਾਨਾਂ ਦਾ ਪੁੱਤ ਹੈ, ਮਾਸਟਰ ਮਹਿੰਦਰ ਦਾ ਮੁੰਡਾ ਹੈ, ਤੂੰ ਧਰਨਿਆਂ ਵਿੱਚੋਂ ਗਿਆ, ਉਹ ਵੇਲਾ ਚੇਤੇ ਕਰੋ ਜਦੋਂ ਕਹਿੰਦੇ ਸੀ ਐਮ ਐਸ ਪੀ ਅਸੀਂ ਪੰਦਰਾਂ ਦਿਨਾਂ 'ਚ ਦੇਵਾਂਗੇ। ਹੁਣ ਦੋ ਸਾਲ ਟੱਪ ਗਏ, ਹੁਣ ਤੁਹਾਡੀ ਐਮ ਐਸ ਪੀ ਕਿੱਧਰ ਗਈ? ਸਾਡੇ ਕੋਲੇ ਫਿਰ ਇੱਕ ਬਟਨ ਦੱਬਣਾ ਤੇ ਵੋਟਾਂ ਦੇ ਨਾਲ ਇੱਕ ਜਿਹੜਾ ਵੱਡਾ ਹਥਿਆਰ ਹੈ।
ਇਹਨੂੰ ਅੱਜ ਜੀ ਅੱਠ ਦਿਨ ਹੋ ਗਏ ਜੀ, ਨਾ ਤਾਂ ਮੰਡੀ ਦੇ ਵਿੱਚ ਬਾਰਦਾਨਾ ਆਇਆ ਜੀ।
ਅੱਛਾ।
ਹਾਂਜੀ, ਜਮਾਂ ਨਹੀਂ ਆਇਆ। ਜਦੋਂ ਵੀ ਆਉਂਦੇ ਕਹਿੰਦੇ ਭਾਅ ਨਹੀਂ ਲਾਉਣਾ। ਸਾਰਾ ਮਸ਼ੀਨਾਂ ਦੇ ਵਿੱਚ ਹੀ ਘਪਲਾਬਾਜੀ ਇਹਨਾਂ ਦੇ। ਇਹ ਜੱਟ ਦੇ ਅੱਖੀਂ ਘੱਟਾ ਪਾ ਰਹੇ ਜਿਨ੍ਹਾਂ ਦੀ ਜੀ ਇੱਕ ਰਲੀ ਮਿਲੀ ਸਾਜ਼ਿਸ਼ ਆ ਜੀ, ਹੋਰ ਕੋਈ ਚੱਕਰ ਨਹੀਂ। ਇਹ ਕਹਿੰਦੇ ਵੀ ਮੰਡੀਆਂ ਦੇ ਵਿੱਚ ਕਣਕ ਨਾ ਆਵੇ, ਜੋ ਕਣਕ ਆ ਸਾਰੀ ਅਡਾਨੀ ਅੰਬਾਨੀ ਦੇ ਜਾਵੇ।
ਅਸੀਂ ਤਾਂ ਸਾਰੇ ਪਾਸੋਂ ਮਰੇ ਹੋਏ ਆ। ਜੇ ਇੱਕ ਸਾਨੂੰ ਅੱਗ ਦਾ ਡਰ ਰਹਿੰਦਾ ਵੀ ਕਿਤੇ ਅੱਗ ਨਾ ਲੱਗ ਜੇ। ਜੇ ਅਸੀਂ ਕਣਕਾਂ ਵੱਢ ਕੇ ਲਿਆਂਦੀਆਂ, ਸੁੱਕੀਆਂ ਕਣਕਾਂ ਸਾਡੀਆਂ ਚੱਕ ਨਹੀਂ ਰਹੇ ਹੁਣ।
ਸ਼ਰੇਆਮ ਇੰਸਪੈਕਟਰ ਨੇ ਕਹਿਤਾ ਵੀ ਭਾਅ ਨਹੀਂ ਲੱਗਣਾ।
ਆਹ ਵੇਖੋ, ਸਾਰੀ ਮੰਡੀ ਭਰੀ ਪਈ ਆ, ਸਾਰੀ ਕਣਕ ਸੁੱਕੀ ਪਈ ਆ, ਚੱਬ ਕੇ ਵੇਖੋ ਦਾਣੇ ਮਲਕ ਮਲਕ ਕਰਦੇ ਆ।
ਆ ਮੈਂ ਖਾ ਕੇ ਵੇਖ ਕੇ ਆਇਆ।
ਸਾਨੂੰ ਮਤਲਬ ਮੀਟਰ ਵੱਖਰੇ ਦਿੱਤੇ ਜਾਣ।
ਤੁਸੀਂ ਦੇਖ ਰਹੇ ਹੋ G D B News ਤੇ ਮੈਂ ਤੁਹਾਡਾ ਆਪਣਾ mohindrpalloomba। ਅੱਜ ਅਸੀਂ ਆਏ ਹਾਂ ਫਤਿਹਗੜ੍ਹ ਕੋਰੋਟਾਣਾ ਦੀ ਮੰਡੀ ਦੇ ਵਿੱਚ। ਇੱਕ ਪਾਸੇ ਪੰਜਾਬ ਸਰਕਾਰ ਵੱਲੋਂ ਐਲਾਨ ਕੀਤਾ ਜਾ ਰਿਹਾ ਹੈ ਕਿ ਕਣਕ ਦਾ ਇੱਕ ਇੱਕ ਦਾਣਾ ਖਰੀਦ ਕੀਤਾ ਜਾਵੇਗਾ। ਬੀਤੇ ਕੱਲ੍ਹ ਮੋਗਾ ਜ਼ਿਲ੍ਹੇ ਦੇ ਕਈ ਪਿੰਡਾਂ ਦੇ ਵਿੱਚ ਗੜੇਮਾਰੀ ਹੋਈ ਔਰ ਉਸ ਤੋਂ ਬਾਅਦ ਕੱਲ੍ਹ ਰਾਤ ਮੁੱਖ ਮੰਤਰੀ ਦਾ ਬਿਆਨ ਫੇਰ ਆਇਆ ਕਿ ਇੱਕ ਇੱਕ ਦਾਣਾ ਜਿਹੜਾ ਖਰੀਦਿਆ ਜਾਏਗਾ ਔਰ ਦਾ ਨੁਕਸਾਨ ਹੋਇਆ ਉਹਨਾਂ ਨੂੰ ਇੱਕ ਇੱਕ ਦਾਣੇ ਦਾ ਮੁਆਵਜ਼ਾ ਦਿੱਤਾ ਜਾਏਗਾ। ਸੋ ਇਹ ਨੇ ਉਹ ਬਿਆਨ ਜਿਹੜੇ ਅਸੀਂ ਅਕਸਰ ਅਖਬਾਰਾਂ, ਟੈਲੀਵਿਜ਼ਨਾਂ ਤੇ ਸੁਣਦੇ ਹਾਂ, ਪਰ ਜ਼ਮੀਨੀ ਹਕੀਕਤਾਂ ਕੀ ਨੇ? ਇਹ ਜ਼ਮੀਨੀ ਹਕੀਕਤਾਂ ਦੇਖਣ ਲਈ ਅੱਜ ਮੈਂ ਜਦ ਫ- ਫਤਿਹਗੜ੍ਹ ਕੋਰੋਟਾਣਾ ਦੀ ਮੰਡੀ ਦੇ ਵਿੱਚ ਆਇਆ, ਇੱਥੇ ਆ ਕੇ ਕਿਸਾਨਾਂ ਨਾਲ ਗੱਲਬਾਤ ਕੀਤੀ ਤਾਂ ਜ਼ਮੀਨੀ ਹਕੀਕਤਾਂ ਕੁਝ ਹੋਰ ਹੀ ਦਿਖੀਆਂ। ਸੋ ਆਓ ਆਪਾਂ ਕੁਝ ਕਿਸਾਨਾਂ ਦੇ ਨਾਲ ਗੱਲਬਾਤ ਕਰੀਏ ਤੇ ਤੁਹਾਨੂੰ ਪਤਾ ਲੱਗੇ ਕਿ ਅਸਲ ਦੇ ਵਿੱਚ ਮੰਡੀਆਂ ਦਾ ਕੀ ਹਾਲ ਹੈ, ਪੰਜਾਬ ਸਰਕਾਰ ਵੱਲੋਂ ਜੋ ਐਲਾਨ ਕੀਤੇ ਜਾ ਰਹੇ ਹੈ, ਕੀ ਉਹ ਐਲਾਨ ਮੰਡੀਆਂ ਦੇ ਵਿੱਚ ਲਾਗੂ ਹੋ ਰਹੇ ਹੈ ਕਿ ਨਹੀਂ ਹੋ ਰਹੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ। ਸਭ ਤੋਂ ਪਹਿਲਾਂ ਜੀ ਡੀ ਬੀ ਅਸੀਂ ਚੈਨਲ ਵਾਲਿਆਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਿ ਸਾਡੀਆਂ ਮੁਸ਼ਕਲਾਂ ਨੂੰ ਸੁਣਨ ਵਾਸਤੇ ਸਾਡੇ ਫਤਿਹਗੜ੍ਹ ਕੋਰੋਟਾਣਾ ਦੀ ਮੰਡੀ ਵਿੱਚ ਪਹੁੰਚੇ ਹੋਏ ਆ।
ਔਰ ਜਿਵੇਂ ਸਾਡਾ ਅੱਜ ਤੁਸੀਂ ਦੁੱਖ ਵੇਖਿਆ ਕਿ ਪੰਦਰਾਂ ਦਿਨ, ਦਸ ਦਿਨ, ਕਿਸੇ ਨੂੰ ਪੰਜ ਦਿਨ ਕਣਕ ਪਈ ਨੂੰ ਹੋ ਗਏ ਆ। ਕਣਕ ਅਸੀਂ ਵੇਖੀ ਆ, ਸੁੱਕੀ ਆ, ਔਰ ਇੰਸਪੈਕਟਰ ਕਹਿੰਦਾ ਕਣਕ ਸੁੱਕੀ ਆ ਪਰ ਮੈਂ ਭਰਨੀ ਨਹੀਂ, ਅਜੇ ਤੱਕ ਨਹੀਂ ਭਰਨੀ। ਉਹ ਜਿਵੇਂ ਸਾਨੂੰ ਤਾਂ ਇਹ ਮਹਿਸੂਸ ਹੋ ਰਿਹਾ ਜਿਵੇਂ ਸਾਨੂੰ ਭਾਜਪਾ ਸਰਕਾਰ ਕਹਿੰਦੀ ਸੀਗੀ ਕਿ ਇਹ ਸੈਲੋ ਪਲਾਂਟਾਂ ਦੇ ਵਿੱਚ ਲੈ ਕੇ ਜਾਓ, ਅਸੀਂ ਮੰਡੀਆਂ ਬੰਦ ਕਰਨੀਆਂ, ਔਰ ਉਹਦੀ ਤਰਜ਼ ਦੇ ਉੱਤੇ ਭਗਵੰਤ ਮਾਨ ਸਰਕਾਰ ਨੇ ਇੱਕਦਮ ਮੰਡੀਆਂ ਬੰਦ ਕਰਨ ਦਾ ਐਲਾਨ ਕਰਕੇ ਸੈਲੋ ਪਲਾਂਟਾਂ ਵਾਲਿਆਂ ਨੂੰ ਮਨਜ਼ੂਰੀ ਦੇ ਦਿੱਤੀ ਸੀ। ਪਰ ਜਦੋਂ ਕਿਸਾਨਾਂ ਨੇ ਰੌਲਾ ਪਾਇਆ, ਲੋਕਾਂ ਨੇ ਰੌਲਾ ਪਾਇਆ, ਤੇ ਉਦੋਂ ਬਾਅਦ ਯੂ ਟਰਨ ਲੈ ਲਈ, ਯੂ ਟਰਨ ਲੈ ਲਈ, ਸਾਡੇ ਅੱਖੀਂ ਘੱਟਾ ਪਾਤਾ, ਸਾਨੂੰ ਯਾਰ ਕਰਤਾ ਕਿ ਮੈਂ ਕਣਕ ਖਰੀਦੂੰਗਾ, ਪਰ ਕਣਕ ਮੰਡੀਆਂ ਦੇ ਵਿੱਚ ਪਈ ਆ ਔਰ ਰੁੜ ਰਹੀ ਆ, ਕਿਸਾਨ ਮੱਛਰ 'ਚ ਮਰ ਰਹੇ ਆ। ਪਰ ਪਹਿਲੀ ਤਰੀਕ ਤੋਂ ਜਦੋਂ ਐਲਾਨ ਕੀਤਾ ਕਿ ਅਸੀਂ ਕਣਕ ਖਰੀਦਾਂਗੇ, ਕਾਰਨ ਕੀ ਆ? ਇੰਸਪੈਕਟਰ ਸਿੱਧੇ ਕਹੀ ਜਾਂਦਾ, ਕਹਿੰਦਾ ਮੈਂ ਕਣਕ ਨਹੀਂ ਭਰਨੀ। ਉਹਦਾ ਕਾਰਨ ਕੀ ਆ? ਪਿੱਛੋਂ ਮੈਨੂੰ ਹੁਕਮ ਕੀਤਾ ਹੋਇਆ ਕਿ ਪਈ ਰਹਿਣ ਦੇ ਕਣਕ ਤਾਂ ਕਿ ਕਿਸਾਨ ਸ਼ੱਕੀ ਹੋ ਜਾਣ। ਸਾਨੂੰ ਭਗਵੰਤ ਮਾਨ ਸਰਕਾਰ, ਤੈਨੂੰ ਅਸੀਂ ਬਾਨਵੇਂ ਸੀਟਾਂ ਦਿੱਤੀਆਂ, ਤੈਨੂੰ ਤੇਰੇ ਐਮ ਐਲ ਏ ਜਿਤਾਏ ਆ, ਤੇ ਯਾਰ ਕੋਈ ਸੋਚ ਕਰ, ਦਿਮਾਗ ਤੋਂ ਕੰਮ ਲੈ। ਇਹ ਸਦਾ ਇਉਂ ਨਹੀਂ ਗੱਡੀ ਚੱਲਦੀ ਹੁੰਦੀ, ਕਾਠ ਦੀ ਹਾਂਡੀ ਬਾਰ-ਬਾਰ ਨਹੀਂ ਚੜ੍ਹਦੀ, ਇੱਕ ਵਾਰ ਚੜ੍ਹਦੀ ਹੁੰਦੀ ਆ। ਸਾਡੇ ਜਾ ਕੇ ਦੁੱਖ ਵੇਖ, ਜੇ ਤੂੰ ਕਿਸਾਨਾਂ ਦਾ ਪੁੱਤ ਹੈ, ਮਾਸਟਰ ਮਹਿੰਦਰ ਦਾ ਮੁੰਡਾ ਹੈ, ਤੂੰ ਧਰਨਿਆਂ ਵਿੱਚੋਂ ਗਿਆ ਤੇ ਧਰਨਿਆਂ ਵਾਲੀ ਸਰਕਾਰ ਦੇ ਵਿੱਚੋਂ ਤੁਸੀਂ ਉਪਜਿਆ। ਉਹ ਵੇਲਾ ਚੇਤੇ ਕਰੋ ਜਦੋਂ ਕਹਿੰਦੇ ਸੀ ਐਮ ਐਸ ਪੀ ਅਸੀਂ ਪੰਦਰਾਂ ਦਿਨਾਂ 'ਚ ਦੇਵਾਂਗੇ, ਹੁਣ ਪੰਦਰਾਂ ਦਿਨ ਛੱਡ ਕੇ ਹੁਣ ਤਾਂ ਅਠਾਰਾਂ ਮਹੀਨਿਆਂ ਤੋਂ ਟੱਪ ਕੇ, ਦੋ ਸਾਲ ਟੱਪ ਕੇ ਹੁਣ ਤੁਹਾਡੀ ਐਮ ਐਸ ਪੀ ਕਿੱਧਰ ਗਈ? ਹੁਣ ਜੇ ਤੁਸੀਂ ਧੱਕਾ ਕਰੋਗੇ ਤੇ ਕੋਈ ਗੱਲ ਨਹੀਂ, ਸਾਡੇ ਕੋਲੇ ਫਿਰ ਇੱਕ ਬਟਨ ਦੱਬਣਾ ਤੇ ਵੋਟਾਂ ਦੇ ਨਾਲ ਇੱਕ ਜਿਹੜਾ ਵੱਡਾ ਹਥਿਆਰ ਹੈ, ਤੇ ਜੇ ਐਤਕੀ ਬਾਨਵੇਂ ਦੇ ਸਕਦੇ, ਅਗਲੀ ਵਾਰ ਨੂੰ ਮੂਹਰੇ ਜ਼ੀਰੋ ਵੀ ਲਾ ਸਕਦੇ ਹਾਂ ਅਸੀਂ। ਪਛਤਾਓਗੇ ਜਦੋਂ ਵੇਲਾ ਖੁੰਝ ਜੇ ਨਾ, ਉਦੋਂ ਮੁੜ ਕੇ ਫਿਰ ਹੱਥ ਨਹੀਂ ਆਉਂਦਾ ਹੁੰਦਾ ਤੁਹਾਨੂੰ।
ਤਾਂ ਤੁਹਾਨੂੰ ਕਿੰਨੇ ਦਿਨ ਹੋ ਗਏ ਮੰਡੀ 'ਚ ਆਇਆਂ ਨੂੰ ਜੀ?
ਸਾਨੂੰ ਘੱਟੋ ਘੱਟ ਇੱਕ ਹਫ਼ਤਾ ਹੋ ਗਿਆ ਅੱਜ ਬੈਠਿਆਂ ਨੂੰ। ਰੋਜ਼ ਮੱਛਰ 'ਚ ਮਰਦੇ ਆ ਕੇ, ਰੋਜ਼ ਉੱਠ ਜਾਂਦੇ ਆ ਘਰੋਂ, ਚਾਹਾਂ ਪੀ ਆਉਂਦੇ, ਰੋਟੀਆਂ ਖਾ ਆਉਂਦੇ ਆ, ਪੱਠੇ ਆਪ ਜਾ ਕੇ ਪਾ ਕੇ ਆਉਂਦੇ ਆ, ਕਦੇ ਕਿਸੇ ਨੂੰ ਘਰੇ ਬਿਠਾਉਂਦੇ ਆ, ਕਦੇ ਮੰਡੀ 'ਚ ਬਿਠਾਉਂਦੇ ਆ। ਇਸ ਵਾਸਤੇ ਬੜੇ ਦੁੱਖ ਨਾਲ ਸਾਨੂੰ ਕਹਿਣਾ ਰਿਹਾ ਪੈ ਰਿਹਾ ਕਿ ਜਿਹੜੀ ਸਾਡੀ ਕਣਕ ਆ, ਸਾਡਾ ਕਸੂਰ ਸਿਰਫ ਇਹੋ ਹੀ ਹੋਇਆ ਕਿ ਅਸੀਂ ਕਣਕ ਕਿਉਂ ਪੈਦਾ ਕੀਤੀ। ਤੇ ਬਸ ਤੁਹਾਡੇ ਸ਼ਾਬਾਸ਼ ਹੈ ਜੋ ਕੁਛ ਸਾਡੇ ਨਾਲ ਕਰ ਰਹੇ ਨਾ ਤੁਸੀਂ ਤਾਂ। ਸਾਡੇ ਨਾਲ ਭਗਵੰਤ ਮਾਨ ਸਰਕਾਰ, ਤੂੰ ਸਾਡੇ ਨਾਲ ਦਾਨੀ ਦੁਸ਼ਮਣੀ ਕਮਾ ਰਿਹਾ, ਤੂੰ ਅੰਦਰੋਂ ਭਾਜਪਾ ਦਾ ਬੰਦਾ ਹੈ। ਇਹ ਵਾਕਈ ਗੱਲ ਆ, ਭਾਜਪਾ ਦੇ ਜਿਹੜੇ ਕਹਿਣ ਤੇ ਫੁੱਲ ਚੜਾ ਰਹੇ ਆ। ਤਿੰਨਾਂ ਦਿਨਾਂ ਦੇ ਅੰਦਰ ਤੇ ਸਾਡੀ ਮੰਡੀ ਵਿਹਲੀ ਹੋਣੀ ਚਾਹੀਦੀ। ਜੇ ਮੰਨਦੇ ਆ ਕਣਕ ਗਿੱਲੀ ਆ, ਉਹ ਗੱਲ ਵੱਖਰੀ ਆ। ਉਹ ਦੱਸੋ ਅਗਲੇ ਨੂੰ, ਸੈਂਪਲ ਵਿਖਾਓ ਵੀ ਕਣਕ ਗਿੱਲੀ ਆ। ਉਹ ਸੁੱਕੀ ਕਣਕ ਵੀ ਚੱਕਣੀ ਨਹੀਂ। ਔਰ ਸ਼ਰੇਆਮ ਇੰਸਪੈਕਟਰ ਕਹਿੰਦਾ ਮੈਂ ਨਹੀਂ ਆਉਣਾ, ਮੈਂ ਨਹੀਂ ਭਰਨੀ। ਇਹਦਾ ਮਤਲਬ ਇਹ ਤੁਹਾਡੇ ਵੱਲ ਹੁਕਮ ਹੈ ਕਿ ਰਹਿਣ ਦੇ ਭਰਨ ਨੂੰ, ਇਹਨੂੰ ਸ਼ੱਕੀ ਕਰੋ ਤੇ ਤਾਂ ਕਿ ਇਸੇ ਕਣਕ ਕੋਈ ਲਿਆਵੇ ਨਾ ਤੇ ਸੈਲੋ ਵਿੱਚ ਜਾਵੇ। ਇਹਦਾ ਮਤਲਬ ਅਡਾਨੀਆਂ ਦੇ ਯਾਰ ਨਾ ਬਣੋ, ਪਛਤਾਓਗੇ।
ਬਿਲਕੁਲ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੁਹਾਨੂੰ ਕਿੰਨੇ ਦਿਨ ਹੋ ਗਏ ਜੀ ਮੰਡੀ 'ਚ ਆਇਆਂ ਨੂੰ?
ਮੈਨੂੰ ਅੱਜ ਹੀ ਅੱਠ ਦਿਨ ਹੋ ਗਏ ਜੀ।
ਇੰਨੇ ਦਿਨ ਮੰਡੀ 'ਚ ਬੈਠਣ ਦਾ ਕਾਰਨ ਕੀ ਹੈ, ਜਦੋਂ ਕਿ ਪੰਜਾਬ ਸਰਕਾਰ ਨੇ ਤਾਂ ਕਣਕ ਦੀ ਖਰੀਦ ਇੱਕ ਇੱਕ ਤਰੀਕ ਤੋਂ ਸ਼ੁਰੂ ਕਰ ਦਿੱਤੀ ਸੀਗੀ, ਤੇ ਮੇਰੇ ਖਿਆਲ 'ਚ ਇੱਥੇ ਮੰਡੀ ਦੇ ਵਿੱਚ ਵੀ ਤਕਰੀਬਨ ਹਫਤਾ ਦਸ ਦਿਨ ਹੋ ਗਏ ਹੋਣੇ ਆ ਕਣਕ ਆਉਂਦੀ ਨੂੰ, ਹਨਾ? ਤੇ ਕੀ ਕਾਰਨ ਹੈ ਵੀ ਇੰਨੇ ਦਿਨ ਤੁਸੀਂ ਮੰਡੀ ਦੇ ਵਿੱਚ ਬੈਠੇ ਹੋ?
ਕਾਰਨ ਇਹ ਹੈ ਜੀ, ਇੰਸਪੈਕਟਰ ਸਾਹਿਬ ਅੱਜ ਤਿੰਨ ਦਿਨ ਹੋ ਗਏ ਆਉਂਦੇ ਨੂੰ, ਚਾਰ ਦਿਨ।
ਅੱਛਾ ਜੀ।
ਜਦੋਂ ਵੀ ਆਉਂਦੇ ਆ ਕਹਿੰਦੇ ਹਜੇ ਭਾਅ ਨਹੀਂ ਲਾਉਣਾ, ਨਾ ਤਾਂ ਮੰਡੀ ਦੇ ਵਿੱਚ ਬਾਰਦਾਨਾ ਆਇਆ ਜੀ।
ਅੱਛਾ।
ਹਾਂਜੀ, ਜਮਾਂ ਨਹੀਂ ਆਇਆ। ਜਦੋਂ ਵੀ ਆਉਂਦੇ ਕਹਿੰਦੇ ਭਾਅ ਨਹੀਂ ਲਾਉਣਾ। ਉਹ ਮਲਕੀਤ ਸਿੰਘ ਦਾ ਗਿਆਰਾਂ ਮੁਗਚਰ ਆਇਆ ਜੀ ਅੱਜ, ਵਿਜੇ ਦੀ ਆੜਤ ਤੇ ਆਇਆ ਜੀ। ਸਾਡੇ ਸਾਹਮਣੇ ਅਸੀਂ ਸੈਲਰ ਚੋਂ ਲਿਜਾ ਕੇ ਕੱਢਿਆ ਜੀ। ਮੇਰਾ ਮੁਗਚਰ ਚੌਦਾਂ ਕੱਢਿਆ ਵਾ ਇੰਸਪੈਕਟਰ ਨੇ, ਜਦੋਂ ਉੱਥੇ ਲਿਜਾ ਕੇ ਕੱਢਿਆ ਸਾਡਾ ਬਾਰਾਂ ਪੰਜ ਆਇਆ ਜੀ।
ਉੱਥੇ ਤੋਂ ਭਾਵ ਕਿਹੜੀ ਜਗ੍ਹਾ?
ਉੱਥੇ? ਹਾਂਜੀ, ਉੱਥੇ ਇਹਨਾਂ ਨੇ ਮਸ਼ੀਨਾਂ ਦੇ ਵਿੱਚ ਆਵੇ ਸੈਲਰ ਦੇ ਵਿੱਚ ਜੀ।
ਕਿਹੜੀ ਜਗ੍ਹਾ? ਆਹ ਸ਼ੈਲਰ ਦੇ ਵਿੱਚ, ਸ਼ੈਲਰ ਦੇ ਵਿੱਚ ਜਾਣੀ ਦੀ ਸਾਢੇ ਬਾਰਾਂ ਤੁਹਾਡਾ ਆ ਰਿਹਾ ਤੇ ਇੱਥੇ ਚੌਦਾਂ ਆ ਰਿਹਾ।
ਹਾਂਜੀ ਹਾਂ, ਸੈਲਰ ਦੇ ਵਿੱਚ ਇਹਨਾਂ ਦਾ ਜੋ ਵੀ, ਹਾਂਜੀ ਸਾਡੇ ਬਾਰਾਂ, ਹਾਂਜੀ ਇੱਥੇ ਚੌਦਾਂ ਦੇ ਰਹੇ। ਇਹਨਾਂ ਦਾ ਜੋ ਵੀ ਸਾਰਾ ਮਸ਼ੀਨਾਂ ਦੇ ਵਿੱਚ ਹੀ ਘਪਲਾਬਾਜੀ ਇਹਨਾਂ ਦੇ। ਇਹ ਜੱਟ ਦੇ ਅੱਖੀਂ ਘੱਟਾ ਪਾ ਰਹੇ, ਜਿੰਨਾ ਵੀ ਪਾ ਰਹੇ ਅੱਖੀਂ ਘੱਟਾ ਪਾ ਰਹੇ। ਇਹ ਇੰਨਾ ਵੇਖਿਆ ਸਾਡੇ ਵੀ ਭਾਅ ਲਾਇਆ ਜਾਵੇ, ਅਨਾਜ ਮੰਡੀਆਂ ਚੱਕਿਆ ਜਾਵੇ।
ਹੂੰ, ਬਿਲਕੁਲ ਬਿਲਕੁਲ। ਜਿਸ ਤਰ੍ਹਾਂ ਪੰਜਾਬ ਸਰਕਾਰ ਨੇ ਐਲਾਨ ਕੀਤਾ ਸੀਗਾ ਵੀ ਕਿਸਾਨਾਂ ਨੂੰ ਬਿਲਕੁਲ ਖੱਜਲ ਖੁਆਰ ਨਹੀਂ ਹੋਣ ਦਿੱਤਾ ਜਾਊਗਾ ਮੰਡੀਆਂ ਦੇ ਵਿੱਚ, ਕਹਿਣਾ ਚਾਹੋਗੇ ਪੰਜਾਬ ਸਰਕਾਰ ਨੂੰ ਇਹਦੇ 'ਚ?
ਇਹਨਾਂ ਦੀ ਜੀ ਇੱਕ ਰਲੀ ਮਿਲੀ ਸਾਜ਼ਿਸ਼ ਆ ਜੀ, ਹੋਰ ਕੋਈ ਚੱਕਰ ਨਹੀਂ। ਇਹ ਕਹਿੰਦੇ ਵੀ ਮੰਡੀਆਂ ਦੇ ਵਿੱਚ ਕਣਕ ਨਾ ਆਵੇ, ਜੋ ਕਣਕ ਆ ਸਾਰੀ ਅਡਾਨੀ ਅੰਬਾਨੀ ਦੇ ਜਾਵੇ।
ਹੂੰ,
ਇਹਨਾਂ ਨੇ ਇੱਕ ਖੱਜਲ ਖਰਾਬ ਕਰਨਾ ਜੱਟ ਨੂੰ ਮਿੱਥਿਆ ਹੋਇਆ ਜ਼ਿਮੀਂਦਾਰ।
ਓਕੇ, ਇਹਦਾ ਮਤਲਬ ਜਿਹੜੀ ਤੁਹਾਡਾ ਇਹ ਇਲਜ਼ਾਮ ਹੈ ਕਿ ਪੰਜਾਬ ਸਰਕਾਰ ਚਾਹੁੰਦੀ ਹੈ ਕਿ ਵੀ ਜਿਹੜੀ ਕਣਕ ਸਿੱਧੀ ਸੈਲੋ ਪਲਾਂਟਾਂ ਦੇ ਵਿੱਚ ਜਿਹੜੀ ਉਹ ਹੋਵੇ, ਸਟੋਰ ਹੋਵੇ, ਮੰਡੀਆਂ ਦੇ ਵਿੱਚ ਆਉਣੀ ਬੰਦ ਹੀ ਹੋ ਜਾਵੇ। ਜਿਸ ਤਰ੍ਹਾਂ ਮੰਡੀਆਂ ਤਾਂ ਕਈ ਪਿੰਡਾਂ ਦੀਆਂ ਤਾਂ ਲਗਭਗ ਬੰਦ ਹੀ ਹੋ ਚੱਲੀਆਂ। ਮੈਂ ਦੇਖ ਰਿਹਾ ਸੀਗਾ ਕੱਲ੍ਹ ਇੱਕ ਦੋ ਲਾਈਵ ਮੰਡੀਆਂ ਦੇ ਵਿੱਚੋਂ ਚੱਲ ਰਹੇ ਸੀਗੇ, ਉੱਥੇ ਜਾਣੀ ਦੀ ਗਿਣਤੀ ਦੀਆਂ ਢੇਰੀਆਂ ਹੀ ਸੀਗੀਆਂ ਮੰਡੀ ਦੇ ਵਿੱਚ ਪੰਜ ਪੰਜ ਸੱਤ ਸੱਤ। ਸੋ ਕਹਿਣ ਤੋਂ ਭਾਵ, ਤੁਹਾਡੇ ਕਹਿਣ ਤੋਂ ਭਾਵ ਕੀ ਹੈ ਕਿ ਜਿਹੜੇ ਲੋਕ ਮੰਡੀਆਂ 'ਚ ਆ ਰਹੇ ਆ ਉਹ ਨਹੀਂ ਚਾਹੁੰਦੇ ਵੀ ਸੈਲੋ ਪਲਾਂਟਾਂ ਦੇ ਵਿੱਚ ਅਸੀਂ ਜਾਈਏ ਤੇ ਉਹਨਾਂ ਨੂੰ ਮਜਬੂਰ ਕੀਤਾ ਜਾ ਰਿਹਾ ਇਹੀ।
ਅਸੀਂ ਤਾਂ ਇਹ ਗੱਲ ਹੀ ਆ ਨੇ ਵੀ ਮੰਡੀ ਦੇ ਵਿੱਚ ਕਣਕ ਵਿਕਣੀ ਚਾਹੀਦੀ, ਜੋ ਵੀ ਜਿਣਸ ਆਉਂਦੀ ਆ ਸਾਰੀ ਮੰਡੀ 'ਚ ਵਿਕਣੀ ਚਾਹੀਦੀ ਆ, ਸਾਨੂੰ ਅਡਾਨੀ ਅੰਬਾਨੀ ਦੀ ਕੋਈ ਜ਼ਰੂਰਤ ਨਹੀਂ।
ਹੂੰ, ਬਿਲਕੁਲ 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 ਬਿਲਕੁਲ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ ਆਪਣਾ?
ਮੈਂ ਜਗਤਾਰ ਸਿੰਘ।
ਹਾਂਜੀ ਜਗਤਾਰ ਸਿੰਘ ਜੀ, ਜਿਹੜੀ ਪੰਜਾਬ ਸਰਕਾਰ ਦੇ ਦਾਅਵੇ ਹੈ ਤੇ ਜਿਹੜੇ ਇੱਥੇ ਆ ਕੇ ਮੈਂ ਹੁਣ ਹਾਲਾਤ ਦੇਖੇ ਹੈ, ਇਹਨਾਂ ਦੇ ਵਿੱਚ ਤਾਂ ਜ਼ਮੀਨ ਅਸਮਾਨ ਦਾ ਫਰਕ ਹੈ। ਕੀ ਕਹੋਗੇ ਤੁਸੀਂ ਇਹਦੇ ਤੇ?
ਇਹਨਾਂ ਦੇ ਦਾਅਵੇ ਜੀ ਸਰਕਾਰਾਂ ਦੇ ਬਿਲਕੁਲ ਝੂਠੇ ਆ।
ਹੂੰ ਹੂੰ
ਇਹ ਸਾਨੂੰ ਉੱਤੋਂ ਕੁਝ ਹੋਰ ਕਹਿੰਦੇ ਤੇ ਵਿੱਚੋਂ ਇਹ ਰਲੇ ਹੋਏ ਆ।
ਹੂੰ ਹੂੰ
ਆ ਹੁਣ ਕਣਕਾਂ ਸਾਡੀਆਂ ਸੁੱਕੀਆਂ ਆ ਰਹੀਆਂ, ਉੱਤੋਂ ਮੌਸਮ ਖਰਾਬ ਹੋ ਰਿਹਾ।
ਅੱਛਾ ਜੀ। ਹੂੰ ਹੂੰ
ਅਸੀਂ ਤਾਂ ਸਾਰੇ ਪਾਸੋਂ ਮਰੇ ਹੋਏ ਆ। ਜੇ ਇੱਕ ਸਾਨੂੰ ਅੱਗ ਦਾ ਡਰ ਰਹਿੰਦਾ ਵੀ ਕਿਤੇ ਅੱਗ ਨਾ ਲੱਗ ਜੇ।
ਅੱਗ ਨਾ ਲੱਗ ਜੇ।
ਜੇ ਅਸੀਂ ਕਣਕਾਂ ਵੱਢ ਕੇ ਲਿਆਂਦੀਆਂ, ਸੁੱਕੀਆਂ ਕਣਕਾਂ ਸਾਡੀਆਂ ਚੱਕ ਨਹੀਂ ਰਹੇ ਹੁਣ। ਅੱਜ ਹੁਣ ਬਾਰਾਂ, ਅੱਜ ਮੈਂ ਹੁਣ ਦੱਸ ਰਿਹਾ ਬਾਈ, ਇਹਨਾਂ ਦਾ ਸੈਲਰ ਦੇ ਵਿੱਚ ਇਹਨਾਂ ਨੇ ਚੈੱਕ ਕੀਤਾ ਸਾਢੇ ਬਾਰਾਂ ਆਇਆ, ਇੱਥੇ ਕਹਿੰਦੇ ਚੌਦਾਂ ਆਇਆ।
ਹੂੰ
ਫਿਰ ਇਹਨਾਂ ਦੇ ਮਸ਼ੀਨਾਂ ਵਿੱਚ ਵੀ ਘਪਲੇ ਕੀਤੇ ਆ। ਇਹ ਸਾਨੂੰ ਮਜਬੂਰ ਕਰ ਰਹੇ ਆ ਵੀ ਮੰਡੀਆਂ ਵਿੱਚ ਖਰਾਬ ਕਰੀਏ ਇਹਨਾਂ ਨੂੰ ਤੇ ਇਹ ਅਡਾਨੀਆਂ ਅੰਬਾਨੀਆਂ ਦੇ ਸੈਲਰ ਵਿੱਚ ਜਾਣ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਜੀ ਆਪਣਾ?
ਬਲਜੀਤ ਸਿੰਘ ਜੀ।
ਬਲਜੀਤ ਸਿੰਘ ਜੀ, ਕੀ ਕਹੋਗੇ ਤੁਸੀਂ ਜਿਹੜਾ ਮੰਡੀਆਂ ਦੇ ਵਿੱਚ ਖੱਜਲ ਖੁਆਰੀ ਹੋ ਰਹੀ ਹੈ ਤੁਹਾਡੀ, ਇਹ ਇਹਦੇ ਤੇ ਤੁਸੀਂ ਕੀ ਕਹਿਣਾ ਚਾਹੋਗੇ ਤੇ ਸਰਕਾਰ ਨੂੰ ਕੀ ਅਪੀਲ ਕਰਨੀ ਚਾਹੋਗੇ?
ਅੱਜ ਸਰ ਸ਼ਰੇਆਮ ਇੰਸਪੈਕਟਰ ਨੇ ਕਹਿਤਾ ਵੀ ਭਾਅ ਨਹੀਂ ਲੱਗਣਾ।
ਹੂੰ ਹੂੰ। ਨਹੀਂ ਲੱਗਣਾ ਕਹਿ ਕੇ ਗਿਆ ਉਹ?
ਹਾਂਜੀ ਹਾਂਜੀ, ਬਿਲਕੁਲ ਸ਼ਰੇਆਮ। ਚੌਧਰੀ ਸੀਗਾ ਇੱਕ ਸੰਜੇ ਦੀ ਆੜਤ ਦਾ।
ਅੱਛਾ।
ਉਹ ਕਹਿੰਦਾ ਵੀ ਮੇਰੇ ਮੌਕਚਰ ਚੈੱਕ ਕਰੋ। ਉਹਦਾ ਮੌਕਚਰ ਚੈੱਕ ਕੀ ਕਰਨਾ, ਭਾਅ ਹੀ ਨਹੀਂ ਲੱਗਣਾ ਅੱਜ, ਭਾਅ ਹੀ ਨਹੀਂ ਲਾਉਣਾ।
ਹੂੰ ਭਾਈ ਨਹੀਂ ਲਾਉਣਾ।
ਹਾਂਜੀ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੁਹਾਨੂੰ ਕਿੰਨੇ ਦਿਨ ਹੋ ਗਏ ਇੱਥੇ ਬੈਠਿਆਂ ਨੂੰ ਜੀ?
ਅਸੀਂ ਤਾਂ ਜੀ ਬਹੁਤ ਦਿਨ ਹੋ ਗਏ ਸਾਨੂੰ ਤਾਂ ਬੈਠਣ ਨੂੰ ਇੱਥੇ।
ਹੂੰ ਹੂੰ
ਆਹ ਵੇਖੋ, ਸਾਰੀ ਮੰਡੀ ਭਰੀ ਪਈ ਆ, ਸਾਰੀ ਕਣਕ ਸੁੱਕੀ ਪਈ ਆ, ਚੱਬ ਕੇ ਵੇਖੋ ਦਾਣੇ ਮਲਕ ਮਲਕ ਕਰਦੇ ਆ।
ਆ ਮੈਂ ਖਾ ਕੇ ਵੇਖ ਕੇ ਆਇਆ, ਦਾਣੇ ਦਾਣੇ ਤਾਂ ਪੂਰੇ ਸਖਤ ਦਾਣੇ ਆ ਕੋਈ।
ਇਹ ਇੰਸਪੈਕਟਰ ਦੀ ਭੁਗਤੀ ਆ ਇਹ। ਹੁਣ ਸਾਰਿਆਂ ਦਾ ਮੁਸ਼ਕਲ ਕੱਢਿਆ, ਕੋਈ ਢੇਰੀ ਨਹੀਂ ਲਈ ਇਹਨਾਂ ਨੇ।
ਅੱਛਾ
ਕਹਿੰਦੇ ਮੈਂ ਖਰੀਦਣੀ ਨਹੀਂ ਕਣਕ, ਖਰੀਦਣੀ ਜਿੱਥੇ ਮਰਜ਼ੀ ਜ਼ੋਰ ਲਾ ਲਓ।
ਅੱਛਾ।
ਜੇ ਹੁਣ ਇਹ ਕਣਕ ਨਾ ਖਰੀਦਣਗੇ, ਅਸੀਂ ਇਹ ਤੋਂ ਵੱਡਾ ਸੰਘਰਸ਼ ਕਰਾਂਗੇ ਇੱਥੇ। ਇਹਨਾਂ ਨੂੰ ਆ ਕੇ ਇੱਥੇ ਖਰੀਦਣੀ ਪਊਗੀ, ਇੰਸਪੈਕਟਰ ਨੂੰ ਆ ਕੇ ਸਾਡੀ ਮਿੰਨਤ ਕਰਨੀ ਪਊ। ਜਿਹੜੇ ਕਹਿ ਕਿਹਾ ਨਾ ਉਹਨੇ ਵੀ ਮੈਂ ਨਹੀਂ ਚੱਕਣੀ ਇੱਥੋਂ ਕਣਕ, ਨਹੀਂ ਖਰੀਦਣੀ, ਉਹ ਆ ਕੇ ਆਪੇ ਭਾਅ ਲਾਊਗਾ।
ਹੂੰ
ਅਸੀਂ ਉਹਨੂੰ ਅਸੀਂ ਦੋ ਦਿਨ ਵੇਖਣਾ ਸੋਮਵਾਰ ਤੱਕ ਚੱਕਦਾ ਕਿ ਨਹੀਂ ਚੱਕਦਾ। ਜਮਾਂ ਕਣਕਾਂ ਸੁੱਕੀਆਂ ਪਈਆਂ, ਇਹ ਮਲਕ ਮਲਕ ਕਰਦੀਆਂ।
ਹੂੰ ਕਿਸਾਨਾਂ ਦਾ ਇੱਕ ਸਿੱਧਾ ਇਲਜ਼ਾਮ ਇਹ ਹੈ ਸਰਕਾਰ ਤੇ ਕਿ ਸਰਕਾਰ ਹੈ ਜਿਹੜੀ ਉਹ ਅਦਾਨੀਆਂ ਅੰਬਾਨੀਆਂ ਦੇ ਨਾਲ ਰਲੀ ਹੋਈ ਹੈ ਤੇ ਸਰਕਾਰ ਚਾਹੁੰਦੀ ਹੈ ਕਿ ਕਿਸਾਨ ਆਪਣੀ ਜਿਣਸ ਨੂੰ ਮੰਡੀਆਂ ਦੇ ਵਿੱਚ ਨਾ ਲੈ ਕੇ ਆਉਣ, ਸਿੱਧਾ ਅੰਬਾਨੀ ਅਦਾਨੀ ਦੇ ਸੈਲੋ ਪਲਾਂਟਾਂ ਤੇ ਲੈ ਕੇ ਜਾਣ, ਤਾਂ ਕਿ ਜਿਹੜਾ ਹੈਗਾ ਇਹ ਮੰਡੀਆਂ ਨੂੰ ਖਤਮ ਕੀਤਾ ਜਾ ਸਕੇ। ਜਦ ਕਿ ਇਹ ਚਾਹੁੰਦੇ ਹੈ ਕਿ ਅਸੀਂ ਇਹਨਾਂ ਮੰਡੀਆਂ ਨੂੰ ਜਿਉਂਦੇ ਰੱਖੀਏ, ਇਹ ਮੰਡੀਆਂ ਇਸੇ ਤਰ੍ਹਾਂ ਜਾਰੀ ਰਹਿਣ ਤੇ ਅਸੀਂ ਇੱਥੇ ਜਿਹੜੀ ਜਿਣਸ ਆਪਦੀ ਵੇਚੀਏ ਤੇ ਸਾਡੀ ਜਿਣਸ ਦਾ ਮੁੱਲ ਸਾਡੀ ਮੰਡੀ ਦੇ ਵਿੱਚ ਆ ਕੇ ਸਰਕਾਰ ਲਾਵੇ। ਸੋ ਇਹ ਜਿਹੜੀ ਮੰਗ ਬੜੀ ਜਾਇਜ਼ ਵੀ ਹੈ ਔਰ ਪੰਜਾਬ ਸਰਕਾਰ ਜਿਹੜੀ ਖੁਦ ਇਹਨਾਂ ਮੰਡੀਆਂ ਨੂੰ ਬਚਾਉਣ ਦੀ ਹਾਮੀ ਭਰਦੀ ਰਹੀ ਹੈ ਕਿਸਾਨ ਅੰਦੋਲਨ ਦੇ ਦੌਰਾਨ, ਉਦੋਂ ਇਹ ਜਿਹੜੀ ਮੰਡੀਆਂ ਦੀ ਹਮਾਇਤੀ ਸੀ, ਐਮਐਸਪੀ ਦੀ ਹਮਾਇਤੀ ਸੀ, ਤੇ ਅੱਜ ਜਿਹੜੀ ਐਮਐਸਪੀ ਵੀ ਕਿਧਰੇ ਗਵਾਚ ਗਈ ਤੇ ਮੰਡੀਆਂ ਵੀ ਜਿਹੜੀਆਂ ਕੇਂਦਰ ਸਰਕਾਰ ਦੀ ਤਰਜ਼ ਤੇ, ਕਿਉਂਕਿ ਕੇਂਦਰ ਸਰਕਾਰ ਦੀ ਦਾ ਇਹ ਫੈਸਲਾ ਹੈਗਾ ਕਿ ਮੰਡੀਆਂ ਨੂੰ ਖਤਮ ਕੀਤਾ ਜਾਵੇ। ਪਿੱਛੇ ਜੇ ਖਬਰ ਥੋੜ੍ਹੇ ਦਿਨ ਪਹਿਲਾਂ ਸੁਣਨ ਨੂੰ ਮਿਲੀ ਸੀ ਕਿ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਮੰਡੀਆਂ ਜਿਹੜੀਆਂ ਉਹ ਪ੍ਰਾਈਵੇਟ ਕਰ ਦਿੱਤੀਆਂ ਗਈਆਂ। ਕਹਿਣ ਤੋਂ ਭਾਵ ਕੀ ਹੈ ਕਿ ਮੰਡੀਆਂ ਨੂੰ ਸਿੱਧੇ ਤੌਰ ਤੇ ਪ੍ਰਾਈਵੇਟ ਵਪਾਰੀਆਂ ਦੇ ਹਵਾਲੇ ਕੀਤਾ ਜਾ ਰਿਹਾ। ਸੋ ਇਹ ਵੀ ਬਹੁਤ ਇੱਕ ਵੱਡੀ ਚਿੰਤਾ ਦਾ ਵਿਸ਼ਾ ਹੈ। ਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ ਆਪਣਾ?
ਆਪਣਾ ਨਾਮ ਆਪਣਾ ਗੁਰਮੀਤ ਸਿੰਘ ਹੈ ਜੀ। ਤੇ
ਤੁਸੀਂ ਕੀ ਕਹਿਣਾ ਚਾਹੁੰਦੇ ਜਿਹੜੀ ਮੰਡੀਆਂ ਦੇ ਵਿੱਚ ਖੱਜਲ ਖੁਆਰੀ ਹੋ ਰਹੀ ਹੈ ਤੁਹਾਡੀ?
ਖੱਜਲ ਖੁਆਰੀ ਜੀ ਇੱਦਾਂ ਵਾ, ਜਿੱਦਾਂ ਇੰਸਪੈਕਟਰ ਆਉਂਦੇ ਆ ਤੇ ਉਹ ਜਿਹੜਾ ਇਹ ਮੌਚਰ ਚੈੱਕ ਕਰਦੇ ਆ, ਉਹ ਕਹਿੰਦੇ ਵੀ ਚੌਦਾਂ ਵਾ ਜਾਂ ਪੰਦਰਾਂ ਵਾ। ਉਹਨਾਂ ਦੇ ਜਿਹੜੇ ਮੀਟਰ ਆ ਉਹਨਾਂ ਦੇ ਵਿੱਚ ਮਤਲਬ ਕਿ ਹੇਰਾਫੇਰੀ ਕਰਦੇ ਆ ਇਹ, ਉਹਦੇ ਵਿੱਚ ਗੜਬੜ ਕੀਤੀ ਜਾਂਦੀ ਆ। ਮੇਰੀ ਬੇਨਤੀ ਆ, ਜਿਵੇਂ ਸਾਡੀਆਂ ਕਿਸਾਨ ਯੂਨੀਅਨ ਵਾ, ਇੱਕ ਨੂੰ ਨਹੀਂ ਮੈਂ ਕਹਿੰਦਾ, ਸਾਰੀਆਂ ਜਿੰਨੀਆਂ ਵੀ ਜਥੇਬੰਦੀਆਂ ਵਾ, ਉਹਨਾਂ ਦੇ ਜਿਹੜੇ ਲੀਡਰ ਆ ਸਾਡੇ, ਸਾਨੂੰ ਮਤਲਬ ਮੀਟਰ ਵੱਖਰੇ ਦਿੱਤੇ ਜਾਣ। ਇੱਕ ਪਾਸੇ ਤਾਂ ਇੰਸਪੈਕਟਰ ਆਪ ਆਪਦੇ ਮੀਟਰ ਨਾਲ ਕਣਕ ਚੈੱਕ ਕਰੇ, ਇੱਕ ਪਾਸੇ ਸਾਡੇ ਜਿਹੜੀਆਂ ਜਥੇਬੰਦੀਆਂ ਉਹ ਆਪਦੇ ਮੀਟਰ ਨਾਲ ਕਣਕ ਚੈੱਕ ਕਰਨ, ਤਾਂ ਜੋ ਘਪਲਾ ਜਿਹੜਾ ਉਹ ਸਾਹਮਣੇ ਆਵੇ ਵੀ ਜੇ ਤਾਂ ਇੰਸਪੈਕਟਰ ਦਾ ਮੀਟਰ ਚੌਦਾਂ ਕੱਢਦਾ ਤੇ ਸਾਡੇ ਮੀਟਰ ਵੀ ਚੌਦਾਂ ਕੱਢਦੇ ਆ, ਫਿਰ ਤਾਂ ਸਹੀ ਆ। ਜੇ ਇੰਸਪੈਕਟਰ ਦਾ ਮੀਟਰ ਚੌਦਾਂ ਕੱਢਦਾ ਆ ਤੇ ਸਾਡਾ ਗਿਆਰਾਂ ਕੱਢਦਾ ਆ, ਇਹਦਾ ਮਤਲਬ ਉਹਦੇ ਵਿੱਚ ਗੜਬੜ ਕੀਤੀ ਗਈ ਆ, ਮੀਟਰ ਦੇ ਨਾਲ ਜਿਹੜੀ ਉਹ ਛੇੜਛਾੜ ਕੀਤੀ ਗਈ ਆ। ਇਹਦਾ ਜਿਹੜਾ ਸਾਹਮਣੇ ਆਉਣਾ ਚਾਹੀਦਾ ਆ।
ਸੋ ਬਹੁਤ ਵੱਡਾ ਇਲਜ਼ਾਮ ਜਿਹੜਾ ਇਹਨਾਂ ਵੱਲੋਂ ਇਹ ਲਾਇਆ ਜਾ ਰਿਹਾ ਕਿ ਜਿਹੜੇ ਮੰਡੀ ਇੰਸਪੈਕਟਰ ਨੇ ਉਹ ਮੀਟਰਾਂ ਦੇ ਨਾਲ ਵੀ ਛੇੜਛਾੜ ਕਰ ਰਹੇ ਆ ਔਰ ਮੀਟਰ ਹੈ ਜਿਹੜੇ ਉਹ ਸਹੀ ਰੀਡਿੰਗ ਨਹੀਂ ਦੇ ਰਹੇ। ਇਹਨਾਂ ਦਾ ਕਹਿਣਾ ਹੈ ਕਿ ਸਾਨੂੰ ਕਿਸਾਨ ਜਥੇਬੰਦੀਆਂ ਨੂੰ ਵੀ ਜਿਹੜੇ ਮੀਟਰ ਪ੍ਰੋਵਾਈਡ ਕਰਵਾਈ ਜਾਣ ਤਾਂ ਕਿ ਇਹਦੇ ਵਿੱਚ ਪਾਰਦਰਸ਼ਤਾ ਆਵੇ, ਟਰਾਂਸਪੇਰੈਂਸੀ ਆਵੇ, ਜਿਹੜਾ ਕਿਸਾਨਾਂ ਦੇ ਮਨ ਦੇ ਵਿੱਚ ਕੋਈ ਵਹਿਮ ਨਾ ਰਵੇ ਕਿ ਵੀ ਸਾਡੀ ਨਮੀ ਹੈ ਜਿਹੜੀ ਉਹ ਘੱਟ ਸੀ ਤੇ ਵੱਧ ਦਿਖਾਈ ਜਾ ਰਹੀ ਹੈ। ਕਿਤੇ ਵੀ ਜਿਹੜੀ ਪੰਜਾਬ ਸਰਕਾਰ ਹੈ ਉਹ ਕੇਂਦਰ ਸਰਕਾਰ ਦੀਆਂ ਨੀਤੀਆਂ ਨੂੰ ਲੈ ਕੇ ਟਕਰਾਅ ਦੇ ਵਿੱਚ ਨਹੀਂ ਦਿਖਦੀ। ਜਿਹੜੀ ਕਿ ਵੋਟਾਂ ਤੋਂ ਪਹਿਲਾਂ ਆਮ ਇਹਨਾਂ ਦੇ ਬਿਆਨ ਹੁੰਦੇ ਸੀਗੇ, ਉਹ ਬਿਆਨ ਆ ਜਿਹੜੇ ਹੁਣ ਕਿਧਰੇ ਅਲੋਪ ਹੋ ਗਏ। ਉਹਨਾਂ ਬਿਆਨਾਂ ਦੇ ਮੁਤਾਬਕ ਜਿਹੜਾ ਕੋਈ ਕੰਮ ਨਹੀਂ ਕੀਤਾ ਜਾ ਰਿਹਾ, ਕਿਸਾਨਾਂ ਨੂੰ ਮਰਨ ਲਈ ਛੱਡਿਆ ਜਾ ਰਿਹਾ। ਪੰਜਾਬ ਜਿਹੜੀ ਕਿ ਖੇਤੀ ਆਧਾਰਿਤ ਇੱਕ ਸੂਬਾ ਹੈ, ਜਿਹਦਾ ਸਾਰਾ ਧੁਰਾ ਹੀ ਖੇਤੀ ਦੇ ਆਲੇ ਦੁਆਲੇ ਘੁੰਮਦਾ ਹੈ, ਉਹਦੀ ਪਹਿਲਾਂ ਤਾਂ ਖੇਤੀ ਅਧੀਨ ਜ਼ਮੀਨ ਹੈ ਜਿਹੜੀ ਉਹਨੂੰ ਘੱਟ ਕਰਨ ਦੀਆਂ ਜਿਹੜੀਆਂ ਕੋਝੀਆਂ ਚਾਲਾਂ ਕੇਂਦਰ ਸਰਕਾਰ ਵੱਲੋਂ ਬਿਨਾਂ ਵਜ੍ਹਾ ਜਿਹੜੇ ਰੋਡ ਵਿਛਾ ਕੇ ਚੱਲੀਆਂ ਜਾ ਰਹੀਆਂ। ਬਹੁਤ ਜ਼ਿਆਦਾ ਵੱਡੇ ਪੱਧਰ ਤੇ ਜ਼ਮੀਨਾਂ ਜਿਹੜੀਆਂ ਅਕਵਾਇਰ ਹੋ ਰਹੀਆਂ ਔਰ ਪੰਜਾਬ ਨੂੰ ਖੇਤੀ ਪ੍ਰਧਾਨ ਸੂਬਾ ਮੈਨੂੰ ਨਹੀਂ ਲੱਗਦਾ ਕਿ ਬਹੁਤੀ ਦੇਰ ਰਹਿਣ ਦੇਣਗੇ। ਜਿਸ ਹਿਸਾਬ ਦੇ ਨਾਲ ਸੜਕਾਂ ਦਾ ਜਾਲ ਹੈ ਜਿਹੜਾ ਉਹ ਪੰਜਾਬ ਦੇ ਵਿੱਚ ਦੀ ਲੰਘ ਰਿਹਾ, ਜ਼ਮੀਨਾਂ ਵੱਡੇ ਪੱਧਰ ਤੇ ਐਕਵਾਇਰ ਹੋ ਰਹੀਆਂ। ਔਰ ਦੂਸਰੀ ਗੱਲ ਹੈਗੀ ਹੈ ਕਿ ਜੇਕਰ ਮੰਡੀਆਂ ਖਤਮ ਹੋ ਜਾਣਗੀਆਂ ਔਰ ਜਿਹੜਾ ਕਿਸਾਨਾਂ ਨੂੰ ਉਹਨਾਂ ਦੀ ਜਿੰਸ ਦਾ ਪੂਰਾ ਭਾਅ ਨਹੀਂ ਮਿਲੂਗਾ, ਕਹਿਣ ਤੋਂ ਭਾਵ ਕੀ ਹੈ ਕਿ ਜਿਸ ਤਰ੍ਹਾਂ ਕਿਹਾ ਜਾਂਦਾ ਸੀਗਾ ਕਿ ਇੰਨੀਆਂ ਫਸਲਾਂ ਤੇ ਐਮ ਐਸ ਪੀ ਲਾਗੂ ਕੀਤੀ ਜਾਊਗੀ, ਸੋ ਉਹ ਐਮ ਐਸ ਪੀ ਵਾਲੀ ਗੱਲ ਹੈ ਸਿਰਫ ਕਣਕ ਤੇ ਝੋਨੇ ਤੋਂ ਇਲਾਵਾ ਹੋਰ ਕਿਤੇ ਨਹੀਂ ਦਿਖਦੀ। ਸੋ ਸਮੱਸਿਆਵਾਂ ਜੇ ਆਉਂਦੀਆਂ ਤਿਉਂ ਨੇ ਔਰ ਦਿਨੋਂ ਦਿਨ ਪਿਛਲੀਆਂ ਸਰਕਾਰਾਂ ਦੇ ਵਿੱਚ, ਕੈਪਟਨ ਸਰਕਾਰ ਦੇ ਵਿੱਚ ਅਸੀਂ ਦੇਖਦੇ ਰਹੇ ਹਾਂ, ਬਾਦਲ ਸਰਕਾਰ ਦੇ ਵਿੱਚ ਅਸੀਂ ਦੇਖਦੇ ਰਹੇ ਹਾਂ ਕਿ ਕਿਸਾਨਾਂ ਨੂੰ ਘੱਟ ਤੋਂ ਘੱਟ ਸਮੱਸਿਆ ਆਉਣ ਦਿੱਤੀ ਜਾਂਦੀ ਸੀ ਮੰਡੀਆਂ ਦੇ ਵਿੱਚ, ਪਰ ਇਹ ਸਮੱਸਿਆ ਜਿਹੜੀ ਹੁਣ ਆਪ ਸਰਕਾਰ ਦੇ ਦੌਰਾਨ ਜਿਹੜੀ ਵਧੀ ਹੈ। ਔਰ ਤੁਸੀਂ ਆਪ ਹਿਸਾਬ ਲਾਓ ਕਿ ਪਿੰਡਾਂ ਦੀਆਂ ਮੰਡੀਆਂ ਦੇ ਵਿੱਚ ਅੱਠ ਅੱਠ ਨੌ ਨੌ ਦਿਨ ਤੋਂ ਕਿਸਾਨ ਜਿਹੜੇ ਬੈਠੇ ਹੈ ਔਰ ਉਹਨਾਂ ਦੀ ਜਿੰਸ ਦਾ ਜਾਣ ਬੁੱਝ ਕੇ ਭਾਅ ਨਹੀਂ ਲਾਇਆ ਜਾ ਰਿਹਾ। ਚਾਰ ਦਿਨ ਤੋਂ ਮੰਡੀ ਇੰਸਪੈਕਟਰ ਵੀ ਆ ਰਿਹਾ ਔਰ ਉਹਨਾਂ ਦੇ ਜਿਹੜੇ ਜਿੰਸ ਹੈ ਉਹਦੇ ਵਿੱਚ ਨਮੀ ਵੱਧ ਦਿਖਾਈ ਜਾ ਰਹੀ ਹੈ। ਇਹਨਾਂ ਦਾ ਇਲਜ਼ਾਮ ਹੈ ਕਿ ਉਹਨਾਂ ਦੇ ਮੀਟਰ ਹੈ ਜਿਹੜੇ ਉਹ ਟੈਂਪਰਡ ਨੇ ਉਹ, ਔਰ ਅਸੀਂ ਜੇ ਬਾਹਰੋਂ ਚੈੱਕ ਕਰਾਉਂਦੇ ਹਾਂ ਤਾਂ ਉਹ ਨਮੀ ਘੱਟ ਆਉਂਦੀ ਹੈ ਔਰ ਇੱਥੇ ਚੈੱਕ ਕਰਦੇ ਹਾਂ ਤਾਂ ਵੱਧ ਆਉਂਦੀ ਹੈ। ਸੋ ਬਹੁਤ ਗੰਭੀਰ ਇਲਜ਼ਾਮ ਨੇ ਜਿਨ੍ਹਾਂ ਦੇ ਸਰਕਾਰ ਨੂੰ ਜਵਾਬ ਦੇਣ ਦੀ ਲੋੜ ਹੈ। ਸੋ GDB News ਦੀ ਇੱਕ ਵਿਸ਼ੇਸ਼ ਰਿਪੋਰਟ ਫਤਿਹਗੜ੍ਹ ਕੋਰੋਟਾਣਾ ਮੰਡੀ ਤੋਂ। ਧੰਨਵਾਦ।